ਸਮਾਜ ਪਾਰਟੀ ਜਿੰਦਾਬਾਦ! ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਅਮਰ ਹੈ! ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਹੈ! ਬਹਿਨ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਬਹਿਨ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ!
ਕਹਿਣਾ, ਭੀਮ ਰਾਓ ਦਾ ਵੀ ਕੀ ਕਹਿਣਾ। ਜੁਗਾਂ ਜੁਗਾਂ ਤੱਕ ਸਹਿ ਚੱਲ, ਮੁੱਦਤਾਂ ਤੱਕ ਸਹਿ ਚੱਲ, ਸਾਥੋਂ ਕਰਜ਼ਾ ਨਹੀਂ ਲੈਣਾ, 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 ਸਾਥੋਂ ਕਰਜ਼ਾ ਨਹੀਂ ਲੈਣਾ।
ਦਰਜਾ ਬਦਰਜਾ ਸਾਰੇ ਜ਼ਿੰਮੇਵਾਰ ਸਾਥੀਓ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਪ੍ਰੀ ਨਿਰਵਾਣ ਦਿਵਸ ਨੂੰ ਸਮਰਪਿਤ ਆਪਾਂ ਜੋ ਪ੍ਰੋਗਰਾਮ ਕਰ ਰਹੇ ਹੈ, ਉਹ ਰਹਿਬਰ ਜਿਨ੍ਹਾਂ ਨੇ ਪੂਰੀ ਜ਼ਿੰਦਗੀ ਸਮਾਜ ਦੇ ਲੇਖੇ ਲਾਈ। ਚਾਰ ਬੱਚੇ ਇਲਾਜ ਪੱਖੋਂ ਚਲੇ ਗਏ, ਪੰਜਵੀਂ ਧਰਮ ਪਤਨੀ ਵੀ ਅਲਵਿਦਾ ਕਹਿ ਗਈ, ਪਰੰਤੂ ਸਾਡਾ ਸਮਾਜ ਇੱਜ਼ਤ ਔਰ ਅਣਖ ਦੀ ਜ਼ਿੰਦਗੀ ਜੀਵੇ, ਇਹਦੇ ਵਾਸਤੇ ਪੂਰੀ ਜ਼ਿੰਦਗੀ ਉਹਨਾਂ ਨੇ ਦੇਸ਼ ਲੋਕਾਂ ਨੂੰ ਸਮਰਪਿਤ ਕੀਤੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੂੰ ਦੇਸ਼ ਦਾ ਕਨਸਟੀਟਿਊਸ਼ਨ ਲਿਖਣ ਦਾ ਮੌਕਾ ਮਿਲਿਆ। ਦੇਸ਼ ਦੇ ਸੰਵਿਧਾਨ ਨੂੰ, ਦੇਸ਼ ਦੇ ਕਨਸਟੀਟਿਊਸ਼ਨ ਨੂੰ ਜਦੋਂ ਉਹ ਸਮਰਪਿਤ ਲੱਗੇ ਕਰਨ ਤੇ ਬਾਬਾ ਸਾਹਿਬ ਨੂੰ ਪੁੱਛਿਆ ਗਿਆ ਕਿ ਬਾਬਾ ਸਾਹਿਬ, ਤੁਹਾਨੂੰ ਅੱਜ ਦੇਸ਼ ਦਾ ਸੰਵਿਧਾਨ ਲਿਖਣ ਦਾ ਮੌਕਾ ਮਿਲਿਆ ਔਰ ਤੁਸੀਂ ਪੂਰੀ ਜ਼ਿੰਦਗੀ ਲਾਈ ਹੈ, ਤੁਹਾਡੇ ਚਾਰ ਬੱਚੇ ਵੀ ਇਲਾਜ ਪੱਖੋਂ ਚਲੇ ਗਏ ਔਰ ਪੰਜਵੀਂ ਧਰਮ ਪਤਨੀ ਵੀ ਚਲੇ ਗਈ, ਤੇ ਇਸ ਕਨਸਟੀਟਿਊਸ਼ਨ ਦੇ ਅੰਦਰ, ਇਸ ਸੰਵਿਧਾਨ ਦੇ ਅੰਦਰ ਦੇਸ਼ ਦੇ ਕਿਰਤੀ ਕਾਮੇ ਮਿਹਨਤਕਸ਼ ਲੋਕਾਂ ਦੇ, ਗਰੀਬ ਲੋਕਾਂ ਵਾਸਤੇ, ਦੇਸ਼ ਦੇ ਦਬੇ ਕੁਚਲੇ ਲੋਕਾਂ ਵਾਸਤੇ ਕੀ ਕੁਝ ਲਿਖ ਕੇ ਚੱਲੇ ਆ? ਤਾਂ ਬਾਬਾ ਸਾਹਿਬ ਨੇ ਕਿਹਾ ਸੀ ਕਿ ਦੇਸ਼ ਦੇ ਇਸ ਕਨਸਟੀਟਿਊਸ਼ਨ ਦੇ ਅੰਦਰ ਮੈਂ ਇੱਕ ਇਹੋ ਜਿਹਾ ਐਟਮ ਬੰਬ ਫਿੱਟ ਕਰਕੇ ਚੱਲਿਆ, ਜਦੋਂ ਮੇਰੇ ਲੋਕਾਂ ਨੂੰ ਇਸ ਐਟਮ ਬੰਬ ਨੂੰ ਚਲਾਉਣ ਦੀ ਜਾਂਚ ਆ ਗਈ ਤਾਂ ਇੱਕ ਦਿਨ ਮੇਰੇ ਲੋਕਾਂ ਦਾ ਇਸ ਦੇਸ਼ ਤੇ ਰਾਜ ਹੋਏਗਾ। ਉਹਨਾਂ ਨੇ ਦੂਜੀ ਗੱਲ ਕਹੀ ਕਿ ਮੈਂ ਅੱਜ ਤੋਂ ਬਾਅਦ ਰਾਜਾ ਜਿਹੜਾ ਰਾਣੀ ਦੇ ਪੇਟ ਚੋਂ ਪੈਦਾ ਹੋਣਾ ਬੰਦ ਕਰਕੇ ਚੱਲਿਆ, ਅੱਜ ਤੋਂ ਬਾਅਦ ਰਾਜਾ ਜਿਹੜਾ ਬੈਲਟ ਬਾਕਸੇ ਚੋਂ ਭਾਵ ਵੋਟਾਂ ਵਾਲੇ ਡੱਬੇ ਚੋਂ ਪੈਦਾ ਹੋਏਗਾ।
ਕਾਂਸ਼ੀ ਰਾਮ ਨੀ, ਕਾਂਸ਼ੀ ਰਾਮ ਨੀ ਕਿਸੇ ਨੇ ਬਣ ਜਾਣਾ। ਉਹ ਦੁਨੀਆ ਲੱਖ ਵਸਦੀ ਇੱਥੇ ਇੱਥੇ। ਲਾ ਦਿੱਤੀ ਸਾਰੀ ਜ਼ਿੰਦਗੀ ਕੌਮ ਲੇਖੇ, ਲਾ ਦਿੱਤੀ ਸਾਰੀ ਜ਼ਿੰਦਗੀ ਕੌਮ ਲੇਖੇ, ਲਾ ਦਿੱਤੀ ਸਾਰੀ ਜ਼ਿੰਦਗੀ ਕੌਮ ਲੇਖੇ, ਲਾ ਦਿੱਤੀ ਸਾਰੀ ਜ਼ਿੰਦਗੀ ਕੌਮ ਲੇਖੇ। ਸੇਜ ਫੁੱਲਾਂ ਦੀ ਦੇ ਗਿਆ ਸਾਨੂੰ, ਸੇਜ ਫੁੱਲਾਂ ਦੀ, ਫੁੱਲਾਂ ਦੀ ਦੇ ਗਿਆ ਸਾਨੂੰ, ਕੰਡਿਆਂ ਤੇ ਆਪ ਸੌਂ ਗਿਆ ਹੱਸ ਕੇ, ਹੱਸ ਕੇ। ਫਾਰਮੂਲਾ ਰਾਜਨੀਤੀ ਦਾ ਆ ਗਿਆ ਦੱਸ ਕੇ, ਫਾਰਮੂਲਾ ਰਾਜਨੀਤੀ ਦਾ ਆ ਗਿਆ ਦੱਸ ਕੇ, ਫਾਰਮੂਲਾ ਰਾਜਨੀਤੀ ਦਾ ਆ ਗਿਆ ਦੱਸ ਕੇ। ਕੱਲਾ ਤੁਰਿਆ ਖਵਾਸਪੁਰ ਪਿੰਡ ਤੋਂ, ਕੱਲਾ ਤੁਰਿਆ, ਕੱਲਾ ਤੁਰਿਆ ਖਵਾਸਪੁਰ ਪਿੰਡ ਤੋਂ, ਕੱਲਾ ਤੁਰਿਆ, ਕੱਲਾ ਤੁਰਿਆ ਖਵਾਸਪੁਰ ਪਿੰਡ ਤੋਂ, ਕਾਫਲਾ ਕਰੋੜਾਂ ਦਾ ਸੀ ਚੱਲਿਆ, ਚੱਲਿਆ। ਮਿਹਨਤ ਕਾਂਸ਼ੀ ਰਾਮ ਦੀ ਸੀ ਸੁਣ ਬੱਲਿਆ, ਮਿਹਨਤ ਕਾਂਸ਼ੀ ਰਾਮ ਦੀ ਸੀ ਸੁਣ ਬੱਲਿਆ, ਮਿਹਨਤ ਕਾਂਸ਼ੀ ਰਾਮ ਦੀ ਸੀ ਸੁਣ ਬੱਲਿਆ।
ਬਾਜ ਪਾਈ ਸੀ ਸੋਚਾਂ ਦੇ ਵਿੱਚ ਪੈ ਗਿਆ, ਬਾਜ ਪਾਈ ਸੀ, ਬਾਜ ਪਾਈ ਸੀ ਸੋਚਾਂ ਦੇ ਵਿੱਚ ਪੈ ਗਿਆ, ਬਾਜ ਪਾਈ ਸੀ, ਬਾਜ ਪਾਈ ਸੀ ਸੋਚਾਂ ਦੇ ਵਿੱਚ ਪੈ ਗਿਆ। ਰੱਥ ਅਡਵਾਨੀ ਦਾ ਸੀ ਰੁਕਿਆ, ਰੁਕਿਆ। ਝੰਡਾ ਬੀਐਸਪੀ ਦਾ ਜਦੋਂ ਚੁੱਕਿਆ, ਝੰਡਾ ਬੀਐਸਪੀ ਦਾ ਜਦੋਂ ਚੁੱਕਿਆ, ਝੰਡਾ ਬੀਐਸਪੀ ਦਾ ਜਦੋਂ ਚੁੱਕਿਆ। ਸਾਹਿਬ ਕਾਂਸ਼ੀ ਰਾਮ ਐਸਾ ਤਿੱਖਾ ਤੀਰ ਸੀ, ਸਾਹਿਬ ਕਾਂਸ਼ੀ ਰਾਮ, ਸਾਹਿਬ ਕਾਂਸ਼ੀ ਰਾਮ ਐਸਾ ਤਿੱਖਾ ਤੀਰ ਸੀ, ਸਾਹਿਬ ਕਾਂਸ਼ੀ ਰਾਮ, ਕਾਂਸ਼ੀ ਰਾਮ ਐਸਾ ਤਿੱਖਾ ਤੀਰ ਸੀ, ਜ਼ਾਲਿਮ ਦੀ ਹਿੱਕ ਵਿੱਚ ਸੀ ਵੱਜਿਆ, ਵੱਜਿਆ। ਚੜ੍ਹ ਕੇ ਸਟੇਜਾਂ ਉੱਤੇ ਸੀ ਯੋਧਾ ਗੱਜਿਆ, ਚੜ੍ਹ ਕੇ ਸਟੇਜਾਂ ਉੱਤੇ ਸੀ ਯੋਧਾ ਗੱਜਿਆ, ਚੜ੍ਹ ਕੇ ਸਟੇਜਾਂ ਉੱਤੇ ਸੀ ਯੋਧਾ ਗੱਜਿਆ। ਰੱਤੂ ਲਿਖਦਾ ਰੰਧਾਵੇ ਵਾਲਾ ਮੁਖੜੇ, ਰੱਤੂ ਲਿਖਦਾ, ਰੱਤੂ ਲਿਖਦਾ ਰੰਧਾਵੇ ਵਾਲਾ ਮੁਖੜੇ, ਬਸਪਾ ਦੇ ਗੀਤ ਜੋੜਦਾ। ਮਿੱਤਰੋ, ਮਿੱਤਰੋ, ਆਣ ਕੇ ਮੈਦਾਨਾਂ ਵਿੱਚ ਤੁਸੀਂ ਸਭ ਨਿੱਤਰੋ, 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 ਆਣ ਕੇ ਮੈਦਾਨਾਂ ਵਿੱਚ ਤੁਸੀਂ ਸਭ ਨਿੱਤਰੋ। ਜੈ ਭੀਮ, ਜੈ ਭਾਰਤ।
ਲੇਕਿਨ ਜਿਸ ਜਾਤੀ, ਜਿਸ ਧਰਮ ਨਾਲ ਅਸੀਂ ਸੰਬੰਧ ਰੱਖਦੇ ਹਾਂ, ਜਿਸ ਸਮਾਜ ਨਾਲ ਅਸੀਂ ਸੰਬੰਧ ਰੱਖਦੇ ਹਾਂ, ਸਾਡੀ ਇੱਕ ਵੀ ਫੈਕਟਰੀ ਨਹੀਂ ਚੱਲਦੀ, ਸਾਡਾ ਇੱਕ ਵੀ ਕਾਰਖਾਨਾ ਨਹੀਂ ਚੱਲਦਾ। ਸਾਡੇ ਧੀਆਂ ਪੁੱਤ, ਧੀਆਂ ਪੁੱਤਾਂ ਤੋਂ ਪਹਿਲਾਂ ਸਾਡੇ ਪਿਓ ਦਾਦੇ ਇਸ ਦੇਸ਼ ਦੇ ਵਿੱਚ ਮਜ਼ਦੂਰ ਜੰਮੇ ਆ। ਉੱਨੀ ਸੌ ਪੰਜਾਹ ਤੋਂ ਬਾਅਦ ਅਸੀਂ ਲੋਕ ਮਜ਼ਦੂਰਾਂ ਦੇ ਪੁੱਤ ਹਾਂ।
ਔਰ ਅਸੀਂ ਪਹਿਲਾਂ ਪਿਓ ਦਾਦੇ ਸਾਡੇ ਮਜ਼ਦੂਰੀ ਕਰਦੇ ਸੀ, ਛੋਟੇ ਛੋਟੇ ਕਿੱਤੇ ਕਰਦੇ ਸੀ, ਅੱਜ ਉਹੀ ਮਜ਼ਦੂਰੀ ਅਸੀਂ ਕਰ ਰਹੇ ਹਾਂ। ਜੇ ਮੈਂ ਤੁਹਾਨੂੰ ਸਵਾਲ ਕਰਾਂ ਕਿ ਕੋਈ ਪੰਜ ਬੰਦਿਆਂ ਦੇ ਨਾਂ ਲਓ ਸ਼ਡਿਊਲ ਕਾਸਟਾਂ ਦੇ ਜਿਨ੍ਹਾਂ ਦਾ ਕਾਰਖਾਨਾ ਚੱਲਦਾ ਹੋਵੇ, ਪੰਜ ਅੱਤ ਪਛੜੀਆਂ ਸ਼੍ਰੇਣੀਆਂ ਦੇ ਨਾਂ ਲਓ, ਚੋਰ, ਨਾਈ, ਛੀਂਬਾ, ਬਈ ਇਹਨਾਂ ਦੇ ਪੰਜ ਪੰਜ ਕਾਰਖਾਨੇ ਚੱਲਦੇ ਹੋਣ, ਉੱਤਰ ਮਿਲਦਾ? ਉੱਤਰ ਮਿਲਦਾ ਕਿ ਇੱਕ ਵੀ ਪੰਜ ਪੂਰੇ? ਪੰਜ ਗਿਣਨੇ ਨੂੰ ਵੀ ਸਾਡਾ ਏਦਾਂ ਦਿਮਾਗ ਦਾ ਭੰਬੂ ਤਾਰਾ ਘੁੰਮ ਜਾਏਗਾ ਕਿ ਪੰਜ, ਇੱਕ ਅੱਧਾ ਤਾਂ ਨਿਕਲ ਜਾਊ, ਪਰ ਪੰਜ ਪੰਜ ਮਾਲਕ ਤੁਹਾਡੇ ਕਾਰਖਾਨਿਆਂ ਦੇ ਨਿਕਲਣੇ ਨਹੀਂ। ਬਹੁਜਨ ਸਮਾਜ ਪਾਰਟੀ ਦਾ ਨਾਰਾ ਸੀ ਕਿ ਜਿਸਕੀ ਜਿਤਨੀ ਸੰਖਿਆ ਭਾਰੀ ਉਸਕੀ ਉਤਨੀ ਹਿੱਸੇਦਾਰੀ। ਬਹੁਜਨ ਸਮਾਜ ਪਾਰਟੀ ਦਾ ਇਹ ਨਾਰਾ ਸੀ ਕਿ ਬਹੁਜਨ ਸਮਾਜ ਦੇ ਹਿੱਸੇ ਦੀਆਂ ਆਜ਼ਾਦੀ ਦੇ ਪਝੱਤਰ ਸਾਲਾਂ 'ਚ ਫੈਕਟਰੀਆਂ ਕਿੱਥੇ ਗਈਆਂ, ਬਹੁਜਨ ਸਮਾਜ ਦੇ ਲੋਕਾਂ ਦੇ ਕਾਰਖਾਨੇ ਕਿੱਥੇ ਗਏ, ਬਹੁਜਨ ਸਮਾਜ ਦੇ ਹਿੱਸੇ ਦੀਆਂ ਜ਼ਮੀਨਾਂ ਕਿੱਥੇ ਗਈਆਂ, ਬਹੁਜਨ ਸਮਾਜ ਦੇ ਲੋਕਾਂ ਦੇ ਹਿੱਸੇ ਦੇ ਭੱਠੇ, ਸ਼ੈਲਰ, ਪੈਟਰੋਲ ਪੰਪ ਇਸ ਦੇਸ਼ ਵਿੱਚ ਕਿੱਥੇ ਗਏ, ਬਹੁਜਨ ਸਮਾਜ ਦੇ ਲੋਕਾਂ ਦੇ ਵੱਡੇ ਵੱਡੇ ਮੈਰਿਜ ਪੈਲੇਸ, ਵੱਡੇ ਵੱਡੇ ਸ਼ੋਰੂਮ ਕਿੱਥੇ ਗਏ। ਬਹੁਜਨ ਸਮਾਜ ਦੇ ਲੋਕ ਹੀ ਇਸ ਦੇਸ਼ ਦੇ ਵਿੱਚ ਗਰੀਬ ਤੇ ਮਜ਼ਦੂਰ ਕਿਉਂ ਆ? ਬਹੁਜਨ ਸਮਾਜ ਪਾਰਟੀ ਇਸ ਆਰਥਿਕ ਗੁਲਾਮੀ ਨੂੰ ਆਰਥਿਕ ਆਜ਼ਾਦੀ ਵਿੱਚ ਬਦਲਣਾ ਚਾਹੁੰਦੀ ਆ, ਆਰਥਿਕ ਮੁਕਤੀ ਵਿੱਚ ਬਦਲਣਾ ਚਾਹੁੰਦੀ ਆ। ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਨੇ ਦੋ ਨਾਅਰੇ ਦਿੱਤੇ ਸੀ ਕਿ ਅਸੀਂ ਕਿਆ ਕਰਾਂਗੇ ਜਦੋਂ ਹਕੂਮਤ ਵਿੱਚ ਆਏ। ਨੰਬਰ ਇੱਕ ਸਮਾਜਿਕ ਪਰਿਵਰਤਨ, ਨੰਬਰ ਦੋ ਆਰਥਿਕ ਮੁਕਤੀ। ਲੇਕਿਨ ਆਜ਼ਾਦੀ ਦੇ ਪਝੱਤਰ ਸਾਲਾਂ 'ਚ ਨਾ ਸਮਾਜ ਵਿੱਚ ਬਦਲਾਅ ਆਇਆ, ਅੱਜ ਵੀ ਜਾਤੀ ਦੇ ਆਧਾਰ ਤੇ ਮਨੂਵਾਦੀ ਵਿਵਸਥਾ ਦੇ ਤਹਿਤ ਜਿਹੜੀ ਊਚ ਨੀਚ ਪੈਦਾ ਹੋਈ ਆ, ਅੱਜ ਵੀ ਬਾਦਸਤੂਰ ਚੱਲ ਰਹੀ ਆ। ਸਕੂਲਾਂ ਵਿੱਚ ਆਪਣੇ ਪੜ੍ਹਦੇ ਹੋਏ ਬੱਚਿਆਂ ਨੂੰ ਪੁੱਛੋ, ਸਕਾਲਰਸ਼ਿਪਾਂ ਦੇ ਨਾਂ ਤੇ ਵਿਤਕਰਾ, ਘੱਟ ਨੰਬਰ ਦਾ ਵਿਤਕਰਾ। ਇੰਟਰਵਿਊ ਆ I S, P C S, schedule ਕਾਸਟਾਂ ਦੇ ਧੀਆਂ ਪੁੱਤਾਂ ਨੂੰ ਪੁੱਛੋ, ਘੱਟ ਨੰਬਰ ਲੱਗਦੇ ਆ। ਜਿਹੜੇ ਨੌਕਰੀਆਂ ਕਰਦੇ ਤੁਹਾਡੇ ਸਮਾਜ ਦੇ, ਉਹਨਾਂ ਨੂੰ ਪੁੱਛੋ ਵਿਤਕਰਾ ਹੁੰਦਾ? ਕਹਿੰਦੇ ਜੀ ਮੇਨ ਪੋਸਟਾਂ ਤੇ ਨਹੀਂ ਲਾਉਂਦੇ, ਖੁੱਡੇ ਲਾਈਨ ਤਾਂ ਲਾਉਂਦੇ ਆ, ਮੇਨ ਪੋਸਟਾਂ ਤੇ ਨਹੀਂ ਲਾਉਂਦੇ। ਮੇਨ ਪੋਸਟਾਂ ਕਿਆ ਹੁੰਦੀਆਂ? ਪੰਜਾਬ ਦੇ ਵਿੱਚ ਤੇਈ ਐਸ ਐਸ ਪੀ ਆ, ਤੇਈ ਡਿਪਟੀ ਕਮਿਸ਼ਨਰ ਹੈ, ਤੇਈ ਡੀ ਡੀ ਪੀ ਓ ਆ। ਕਿੱਥੇ ਆ ਵੀ ਤੁਹਾਡੇ ਵਾਲੇ ਕਿੰਨੇ ਲੱਗੇ ਆ? ਆਬਾਦੀ ਤੁਹਾਡੀ ਸੌ ਦੇ ਵਿੱਚੋਂ ਇੱਕ ਵਟਾ ਤਿੰਨ ਤੋਂ ਜ਼ਿਆਦਾ ਆ, ਪੈਂਤੀ ਪਰਸੈਂਟ ਤੋਂ ਜ਼ਿਆਦਾ ਆ, ਤੇ ਪੈਂਤੀ ਪਰਸੈਂਟ ਦਾ ਹਿੱਸਾ ਤੁਹਾਡਾ ਹੋਣਾ ਚਾਹੀਦਾ ਸੀ, ਪਰ ਨਹੀਂ, ਕਿਉਂਕਿ ਜਾਤੀ ਵਿਤਕਰਾ ਚੱਲਦਾ ਆ। ਜਾਤੀ ਵਿਤਕਰਾ ਚੱਲਦਾ ਆ। ਤੁਸੀਂ ਥਾਣੇ ਕਚਹਿਰੀ ਜਾਂਦੇ ਆ, ਤੁਹਾਨੂੰ ਤੁਹਾਡਾ ਐਸ ਐਚ ਓ ਨਹੀਂ ਲੱਭਦਾ, ਤੁਹਾਨੂੰ ਤੁਹਾਡਾ ਰੀਡਰ ਨਹੀਂ ਲੱਭਦਾ, ਤੁਹਾਨੂੰ ਤੁਹਾਡੇ ਮੁਨਸ਼ੀ ਨਹੀਂ ਲੱਭਦੇ। ਕਿਉਂ ਨਹੀਂ ਲੱਭਦੇ ਬਈ? ਕਿਉਂ ਨਹੀਂ ਲੱਭਦੇ? ਕਿਉਂਕਿ ਇਨਸਾਫ ਇਨਸਾਫ ਤੁਹਾਨੂੰ ਹਜ਼ਾਰਾਂ ਸਾਲਾਂ ਤੋਂ ਬਹੁਜਨ ਸਮਾਜ ਨੂੰ ਮਿਲਿਆ ਨਹੀਂ। ਇਨਸਾਫ ਦੇਣ ਵਾਲੀਆਂ ਪੋਸਟਾਂ ਤੇ ਬਹੁਜਨ ਸਮਾਜ ਨੂੰ ਖੁੱਡੇ ਲਾਈਨ ਲਾਇਆ ਜਾਂਦਾ। ਇਸੇ ਤਰ੍ਹਾਂ ਜਦੋਂ ਸਮਾਜਿਕ ਤੌਰ ਦੇ ਉੱਤੇ ਊਚ ਨੀਚ ਇੰਨੀ ਵਿਆਪਕ ਹੈ ਕਿ ਕਾਂਗਰਸ ਨੇ ਪਿਛਲੀ ਹਕੂਮਤ ਵਿੱਚ ਬਹੁਜਨ ਸਮਾਜ ਦਾ ਹਾਥੀ ਰੋਕਣ ਲਈ, ਜਿਸ ਬਹੁਜਨ ਸਮਾਜ ਪਾਰਟੀ ਨੇ ਵੀਹ ਸੌ ਬਾਈ ਦੀ ਰਾਜਨੀਤੀ ਦਲਿਤ ਦਲਿਤ ਕਰਾਈ ਪੰਜਾਬ ਦੇ ਵਿੱਚ, ਭਾਰਤੀ ਜਨਤਾ ਪਾਰਟੀ ਕਹਿੰਦੀ ਸ਼ਡਿਊਲ ਕਾਸਟ ਨੂੰ ਸੀਐਮ ਲਾਵਾਂਗੇ, ਆਮ ਆਦਮੀ ਪਾਰਟੀ ਕਹਿੰਦੀ ਸ਼ਡਿਊਲ ਕਾਸਟ ਨੂੰ ਡਿਪਟੀ ਸੀਐਮ ਲਾਵਾਂਗੇ, ਅਕਾਲੀ ਦਲ ਕਹਿੰਦਾ ਸ਼ਡਿਊਲ ਕਾਸਟ ਨੂੰ ਡਿਪਟੀ ਸੀਐਮ ਲਾਵਾਂਗੇ, ਔਰ ਕਾਂਗਰਸ ਨੂੰ ਆਜ਼ਾਦੀ ਦੇ ਪਚੱਤਰ ਸਾਲਾਂ ਹਾਥੀ ਦੀ ਚੜ੍ਹਤ ਨੂੰ ਰੋਕਣ ਲਈ ਪਹਿਲੀ ਵਾਰ ਸ਼ਡਿਊਲ ਕਾਸਟ ਸੀਐਮ ਦਿੱਤਾ। ਕਾਂਗਰਸ ਹਾਰੀ ਔਰ ਉਸੇ ਸ਼ਡਿਊਲ ਕਾਸਟ ਸੀਐਮ ਨੂੰ ਕਾਂਗਰਸ ਨੇ ਆਖਿਆ ਕਿ ਪੈਰਾਂ ਦੀਆਂ ਜੁੱਤੀਆਂ ਸਿਰ ਤੇ ਬਿਠਾ ਲਈਆਂ ਤਾਂ ਕਾਂਗਰਸ ਹਾਰ ਗਈ। ਆਹ ਔਕਾਤ ਹੈ ਸਾਡੀ ਪੰਜਾਬ ਦੇ ਵਿੱਚ, ਆਹ ਔਕਾਤ ਹੈ ਸਾਡੀ। ਝਾੜੂ ਵਾਲਿਆਂ ਦੀ ਸਰਕਾਰ ਬਣੀ, ਇੱਕ ਸੌ ਅਠੱਤਰ ਲਾ ਅਫਸਰਾਂ ਦੀਆਂ ਪੋਸਟਾਂ ਨਿਕਲੀਆਂ, ਐਲ ਐਲ ਬੀ ਕੀਤੇ ਹੋਏ ਧੀਆਂ ਪੁੱਤਾਂ ਨੇ ਲਾ ਅਫਸਰ ਲੱਗਣਾ ਸੀ, ਚਾਰ ਵਾਰੀ ਭਰਤੀ ਹੋ ਚੁੱਕੀ ਆ ਪਿਛਲੇ ਵੀਹ ਮਹੀਨਿਆਂ 'ਚ, ਇੱਕ ਵੀ ਸ਼ਡਿਊਲ ਕਾਸਟ ਅੱਜ ਤੱਕ ਨਹੀਂ ਰੱਖਿਆ, ਇੱਕ ਵੀ ਓ ਬੀ ਸੀ ਨਹੀਂ ਰੱਖਿਆ। ਅਸੀਂ ਸਵਾਲ ਖੜਾ ਕੀਤਾ, ਅਸੀਂ ਇੰਟਰੋਗੇਟ ਕੀਤਾ। ਕਿਉਂ ਬਈ ਅੱਖਾਂ ਕਾਲੀਆਂ ਕੀ ਆ, ਧਿਆਨ ਕਿੱਥੇ ਤੇਰਾ? ਆ ਕਾਂਗਰਸ ਨੇ ਸ਼ਿਕਾਰ ਭੇਜਿਆ, ਭੇਜ ਬਾਹਰ। ਕਾਂਗਰਸੀ ਨੇ ਵੜਨ ਦਿਆ ਕਰੋ ਤੇ ਤੇ ਜਿਹੜੀ ਕਾਂਗਰਸ ਪੈਰਾਂ ਦੀਆਂ ਜੁੱਤੀਆਂ ਸੱਦਦੀ ਉਹਨਾਂ ਨੂੰ ਕਿਉਂ ਵੜਨ ਦੇਣਾ ਬਈ ਵਿੱਚ ਹੈ? ਇਸ ਕਰਕੇ ਆਮ ਆਦਮੀ ਪਾਰਟੀ ਕਹਿੰਦੀ ਇੱਕ ਵੀ ਇਸ ਕਰਕੇ ਨਹੀਂ ਰੱਖਿਆ, ਇਹ ਨਲਾਇਕ ਕੌਮਾਂ ਨੇ। ਇਨਐਫੀਸ਼ੀਐਂਟ ਟਰਮ ਜਿਹੜੀ ਆ ਆਮ ਆਦਮੀ ਪਾਰਟੀ ਨੇ ਲਿਖ ਕੇ ਦਿੱਤੀ ਆ ਹਾਈ ਕੋਰਟ ਦੇ ਵਿੱਚ ਦਾਇਰ ਹੋਈ ਰਿਟ ਪਟੀਸ਼ਨ ਦੇ ਉੱਤੇ। ਇਹ ਸਾਡੀ ਇਹ ਸਾਡਾ ਸਮਾਜਿਕ ਰੁਤਬਾ ਆ ਪੰਜਾਬ 'ਚ। ਅੱਜ ਵੀ ਗਲੀ ਗਲੀ ਕੂਚੇ ਕੂਚੇ ਗੱਲ ਹੁੰਦੀ ਆ, ਇਹ ਫਲਾਨਿਆਂ ਕੇ ਹੁੰਦੇ ਆ, ਇਹ ਢਿਮਕਿਆਂ ਕੇ ਹੁੰਦੇ ਆ, ਇਹ ਫਲਾਨਿਆਂ ਕੇ ਹੁੰਦੇ ਆ, ਇਹ ਢੀਮਕਿਆਂ ਕੇ ਹੁੰਦੇ ਆ। ਤੁਹਾਡੇ ਸ਼ਹਿਰ 'ਚ ਤਾਂ ਵੱਧ ਹੁੰਦੀ ਆ। ਜਦੋਂ ਕੁੜੀਆਂ ਮੁੰਡੇ, ਧੀਆਂ ਪੁੱਤ ਆਪਸ ਦੇ ਵਿੱਚ ਕਾਰੋਬਾਰ ਕਰਦੇ ਆ, ਕਿਤੇ ਜੌਬ ਕਰਦੇ ਆ, ਕਿਤੇ ਪੜ੍ਹਦੇ ਆ, ਤੇ ਆਪਸ 'ਚੋਂ ਕਹਾਣੀ ਪਾ ਲੈਂਦੇ ਆ, ਤੋਤਾ ਮੈਨਾ ਕੀ ਕਹਾਣੀ। ਫਿਰ ਕਹਿੰਦੇ ਮਾਂ ਪਿਓ ਨੂੰ ਸਾਡਾ ਵਿਆਹ ਕਰੋ। ਜਦੋਂ ਵਿਆਹ ਕਰਨ ਲੱਗਦੇ ਆ, ਕੁੜੀ ਦੀ ਜਾਤ ਅਲੱਗ, ਮੁੰਡੇ ਦੀ ਜਾਤ ਅਲੱਗ। ਸ਼ਹਿਰਾਂ 'ਚ ਤਾਂ ਚੱਲੀ ਚੁੱਲੀ ਜਾਂਦਾ, ਲੇਕਿਨ ਉੱਥੇ ਪਹਿਲਾਂ ਗੱਲਾਂ ਚੱਲਦੀਆਂ ਪੰਦਰਾਂ ਦਿਨ, ਲੈ ਇਹ ਫਲਾਨਿਆਂ ਕੇ ਹੁੰਦੇ ਆ, ਇਹ ਟੈਮਕਿਆਂ ਕੇ ਹੁੰਦੇ ਆ, ਇਹ ਤਾਂ ਗੱਲ ਨਹੀਂ ਬਣਦੀ। ਜਦ ਧੀ ਪੁੱਤ ਫਿਰ ਆਪੇ ਕਰ ਲੈਂਦੇ ਆ, ਫਿਰ ਕਹਿੰਦੇ ਨਹੀਂ ਬਣ ਗਈ ਗੱਲ, ਹੁਣ ਠੀਕ ਹੈ, ਹੁਣ ਕਿਆ ਹੈ, ਹੁਣ ਤਾਂ ਬਣ ਗਈ। ਅੱਜ ਵੀ ਖੋਪੜ 'ਚ ਜਾਤ ਪਾਤ ਚੱਲ ਰਹੀ ਹੈ। ਜਿਸ ਜਾਤ ਪਾਤ ਨੂੰ ਖਤਮ ਕਰਨ ਦੇ ਲਈ ਕਦੇ ਗੁਰੂਆਂ ਨੇ ਲੰਗਰ ਲਾਏ ਇੱਕ ਪੰਗਤ ਵਿੱਚ, ਕਦੀ ਇੱਕ ਸਰੋਵਰ ਬਣਾਏ ਨਹਾਓ ਇਕੱਠੇ, ਕਦੀ ਇੱਕ ਬਾਟਾ ਰੱਖਿਆ ਖਾਓ ਇਕੱਠੇ, ਸਵੇਰੇ ਸ਼ਾਮ ਬਾਣੀ ਪੜ੍ਹੀ ਜਾਂਦੀ, ਮਾਨਸ ਕੀ ਜਾਤੀ ਸਭੈ ਇੱਕੇ ਪਹਿਚਾਣਬੋ। ਪਰ ਅੱਜ ਵੀ ਜਾਤ ਪਾਤ ਬਾ ਦਸਤੂਰ, ਅੱਜ ਵੀ ਜਾਤ ਪਾਤ ਬਾ ਦਸਤੂਰ ਰੁਕ ਗਈ ਆ ਕਿ ਜਾਰੀ ਆ? ਬੋਲਿਓ ਬਈ, ਰੁਕ ਗਈ ਕਿ ਜਾਰੀ ਆ? ਬਹੁਜਨ ਸਮਾਜ ਪਾਰਟੀ ਸਾਹਿਬ ਕਾਂਸ਼ੀ ਰਾਮ ਭੈਣ ਮਾਇਆਵਤੀ ਇਸ ਊਚ ਨੀਚ ਦਾ ਖਾਤਮਾ ਕਰਨਾ ਚਾਹੁੰਦੇ ਆ, ਸਮਾਜ ਨੂੰ ਬਦਲਣਾ ਚਾਹੁੰਦੇ ਆ। ਔਰ ਦੂਸਰਾ ਕੰਮ ਆਰਥਿਕ ਸੋਮੇ, ਧਨ ਪੈਦਾ ਕਰਨ ਦੇ ਸੋਮੇ ਜਿਹੜੇ ਬਹੁਜਨ ਸਮਾਜ ਕੋਲ ਹਜ਼ਾਰਾਂ ਸਾਲਾਂ ਤੋਂ ਨਹੀਂ, ਪਾਰਟੀ ਸੱਤਾ ਵਿੱਚ ਆ ਕੇ ਉਹਨਾਂ ਸੋਮਿਆਂ ਦੇ ਮਾਲਕ ਬਣਾਉਣਾ ਚਾਹੁੰਦੀ ਹੈ। ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ, ਆਪਣੀ ਝੁੱਗੀ ਦੇ ਕੰਧ ਤੇ ਲਿਖੋ ਕਿ ਆਪਣਾ ਰਾਜਾ ਜਮਾਉਣਾ, ਆਪਣਾ ਰਾਜਾ ਜੰਮਣਾ ਹੀ ਸਾਰੀਆਂ ਮੁਸ਼ਕਲਾਂ ਦਾ ਹੱਲ ਹੈ, ਸੱਤਾ ਹੀ ਸਾਰੀਆਂ ਮੁਸ਼ਕਲਾਂ ਦਾ ਹੱਲ ਹੈ। ਪਰ ਅਸੀਂ ਪਝੱਤਰ ਸਾਲਾਂ 'ਚ ਆਪਣਾ ਰਾਜਾ ਨਹੀਂ ਜਮਾਇਆ, ਅਸੀਂ ਪਝੱਤਰ ਸਾਲਾਂ 'ਚ ਆਪਣਾ ਰਾਜਾ ਨਹੀਂ ਜਮਾਇਆ। ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ, ਅੱਜ ਤੋਂ ਬਾਅਦ ਛੱਬੀ ਜਨਵਰੀ ਉੱਨੀ ਸੌ ਪੰਜਾਹ, ਅੱਜ ਤੋਂ ਬਾਅਦ ਰਾਜਾ ਰਾਣੀ ਦੇ ਪੇਟ ਚੋਂ ਨਹੀਂ ਜਨਮ ਲਏਗਾ, ਪੇਟ ਚੋਂ ਜਨਮ ਨਹੀਂ ਲਏਗਾ ਰਾਜਾ, ਅੱਜ ਤੋਂ ਬਾਅਦ ਪੇਟੀਆਂ ਚੋਂ ਜੰਮੇਗਾ, ਵੋਟਾਂ ਵਾਲੀਆਂ ਪੇਟੀਆਂ ਚੋਂ ਜੰਮੇਗਾ। ਅੱਗੇ ਵੋਟਾਂ ਵਾਲੀਆਂ ਪੇਟੀਆਂ ਆਉਂਦੀਆਂ ਹੁੰਦੀਆਂ ਸੀ, ਹੁਣ ਤਾਂ ਮਸ਼ੀਨਾਂ ਆਉਂਦੀਆਂ। ਬਾਬਾ ਸਾਹਿਬ ਅੰਬੇਡਕਰ ਕਹਿੰਦੇ ਸੀ, ਇਕੱਠੇ ਹੋ ਕੇ ਡੁੱਬ ਕੇ ਮਰ ਲਿਓ ਤੇ ਆਪਣਾ ਰਾਜ ਭਾਗ ਬਣਾ ਲਿਓ। ਪਝੱਤਰ ਸਾਲਾਂ 'ਚ ਪੰਦਰਾਂ ਵਾਰੀ ਦੇਸ਼ ਦਾ ਹਾਕਮ, ਸਟੇਟ ਦਾ ਹਾਕਮ ਚੁਣਿਆ ਗਿਆ। ਅਸੀਂ ਇਕੱਠੇ ਹੋ ਕੇ ਡੁੱਬ ਕੇ ਨਹੀਂ ਮਰੇ, ਅਸੀਂ ਆਪਣਾ ਰਾਜਾ ਨਹੀਂ ਬਣਾਇਆ। ਕਿਉਂਕਿ ਜਿਹੜੀ ਵੋਟ ਵਾਲੀ ਪਰਚੀ ਆਈ, ਜਦੋਂ ਵੋਟ ਵਾਲੀ ਪਰਚੀ ਘਰ ਘਰ ਆਈ, ਕਿਸੇ ਘਰ ਪੰਜ ਪਰਚੀਆਂ ਆਈਆਂ, ਕਿਸੇ ਘਰ ਤਿੰਨ ਪਰਚੀਆਂ, ਕਿਸੇ ਘਰ ਦਸ ਪਰਚੀਆਂ, ਤਾਂ ਮਗਰੇ ਚਾਚੇ ਆ ਗਏ। ਇਹਨੂੰ ਬਿਠਾ ਲਓ ਵੀ ਜਰਾ ਦੋ ਮਿੰਟ। ਮਗਰੇ ਚਾਚੇ ਆ ਗਏ। ਚਾਚੇ ਹੈ ਕਰਮੀਏ, ਵੋਟਾਂ ਕਿਹਨੂੰ ਪਾਉਣੀਆਂ? ਕਹਿੰਦੀ ਚਾਚਾ ਵੋਟਾਂ ਨੇ ਧਾਰਾਂ ਦੇਣੀਆਂ, ਵੋਟਾਂ ਤੇਰੀਆਂ। ਹਾਂ ਓਏ ਪ੍ਰਸਿੰਨੀਏ ਵੋਟਾਂ। ਕਹਿੰਦੀ ਚਾਚਾ ਲੈਂਟਰ ਤੂੰ ਪਵਾਇਆ, ਗ੍ਰਾਂਟ ਤੂੰ ਦਿੱਤੀ, ਗਲੀ ਤੂੰ ਬਣਾਈ, ਨਾਲੀ ਤੂੰ ਬਣਾਈ, ਵੋਟਾਂ ਤੇਰੀਆਂ। ਹਾਂ ਓਏ ਕਰਮੂ ਵੋਟਾਂ। ਕਹਿੰਦਾ ਚਾਚਾ ਤੈਂ ਨੀਲਾ ਕਾਰਡ ਤੈਂ ਬਣਾ ਕੇ ਦਿੱਤਾ, ਪੀਲਾ ਕਾਰਡ ਸਾਡੇ ਬੁੜਿਆਂ ਦਾ ਤੈਂ ਬਣਾ ਕੇ ਦਿੱਤਾ, ਆ ਮਨਰੇਗੇ ਵਾਲਾ ਗੰਦ ਮੂਤ ਦਾ ਟੋਕਰਾ ਤੈਂ ਸਾਡੇ ਸਿਰ ਤੇ ਰਖਾਇਆ, ਚਾਚਾ ਵੋਟਾਂ ਤੇਰੀਆਂ।
ਚਾਚਾ ਮੁਰਗਾ ਤੂੰ ਖਿਲਾਇਆ, ਚਾਚਾ ਸ਼ਰਾਬਾਂ ਤੂੰ ਟਪਾਈਆਂ, ਵੋਟਾਂ ਤੇਰੀਆਂ। ਹੁਣ ਥੋੜੇ ਆਪਾਂ ਦੀਨ ਆਪਣਾ ਦੀਨ ਥੋੜੇ ਆਪਾਂ ਬੇਈਮਾਨ ਕਰਨਾ, ਚਾਚਾ ਤੈਨੂੰ ਕਿਹਾ ਵੋਟਾਂ ਤੇਰੀਆਂ। ਤੇ ਪਝੱਤਰ ਸਾਲ ਚਾਚਿਆਂ ਨੂੰ ਵੋਟ ਪਾਤੀ। ਚਾਚਾ ਕਦੀ ਕਾਂਗਰਸ ਦਾ ਆਇਆ, ਚਾਚਾ ਕਦੀ ਅਕਾਲੀਆਂ ਦਾ ਆਇਆ, ਚਾਚਾ ਕਦੀ ਝਾੜੂ ਵਾਲਾ ਆਇਆ, ਚਾਚਾ ਕਦੀ ਫੁੱਲ ਵਾਲਾ ਆਇਆ। ਆ ਹੁਣ ਨਵੇਂ ਚਾਚੇ ਆਉਂਦੇ ਆ, ਹੈ ਚਾਚਾ ਆ ਮੇਰਾ ਦੇਖੀ ਦੋ ਹਜ਼ਾਰ ਬਿੱਲ ਆ ਗਿਆ, ਛੇ ਸੌ ਯੂਨਿਟ ਮੇਰੀ ਨਹੀਂ ਮਾਫ ਹੋਈ। ਤੇ ਜਿਨ੍ਹਾਂ ਚਾਚਿਆਂ ਨੂੰ ਵੋਟ ਪਾਈ, ਉਹਨਾਂ ਚਾਚਿਆਂ ਦੇ ਧੀਆਂ ਪੁੱਤਾਂ ਕੋਲ ਜ਼ਮੀਨਾਂ ਵੀ ਆ, ਉਹਨਾਂ ਚਾਚਿਆਂ ਦੇ ਧੀਆਂ ਪੁੱਤਾਂ ਕੋਲ ਫੈਕਟਰੀਆਂ ਵੀ ਆ, ਕਾਰਖਾਨੇ ਵੀ ਆ, ਉਹਨਾਂ ਚਾਚਿਆਂ ਦੇ ਧੀਆਂ ਪੁੱਤਾਂ ਦੇ ਵੱਡੇ ਵੱਡੇ ਸ਼ੋਰੂਮ ਵੀ ਆ। ਤੇ ਤੁਹਾਡੇ ਭਤੀਜਿਆਂ ਕੋਲ ਕੀ ਆ ਬਈ? ਬਹੁਜਨ ਸਮਾਜ ਪਾਰਟੀ ਤੁਹਾਨੂੰ ਲਾਮਬੰਦ ਕਰਨਾ ਚਾਹੁੰਦੀ ਆ। ਬਿਨਾਂ ਰਾਜ ਸੱਤਾ ਤੇ ਧੀਆਂ ਪੁੱਤਾਂ ਦੀ ਤਕਦੀਰ ਨਹੀਂ ਬਦਲਣੀ, ਬਿਨਾਂ ਰਾਜਾ ਜਮਾਏ ਤੇ, ਬਿਨਾਂ ਆਪਣਾ ਰਾਜਾ ਬਣਾਏ ਤੇ ਤੁਹਾਡੀ ਤਕਦੀਰ ਨਹੀਂ ਬਦਲਣੀ। ਮਜ਼ਦੂਰਾਂ ਦੇ ਪੁੱਤ ਮਜ਼ਦੂਰ ਰਹਿਣਗੇ। ਜੇ ਕੋਈ ਨੌਕਰੀਆਂ ਤੇ ਲੱਗ ਵੀ ਗਿਆ, ਪੈਨਸ਼ਨਾਂ ਲੈ ਵੀ ਆਇਆ, ਤੇ ਗਾਹਾਂ ਧੀਆਂ ਪੁੱਤਾਂ ਦਾ ਕੀ ਹਾਲ ਹੈ? ਪਿਓ ਲੱਖ ਲੱਖ ਤੇ ਰਿਟਾਇਰ ਹੋਇਆ ਤੇ ਬੱਚਿਆਂ ਨੂੰ ਪੱਚੀ ਪੱਚੀ ਹਜ਼ਾਰ ਤੇ ਠੇਕੇ ਤੇ, ਤੇ ਵੀਹਾਂ ਸਾਲਾਂ ਬਾਅਦ ਇਹ ਵੀ ਕੱਖ ਨਹੀਂ ਰਹਿਣਾ। ਆਉਣੇ ਵਾਲਾ ਸਮਾਂ ਬੜਾ ਭਿਆਨਕ ਆ ਰਿਹਾ। ਮੈਂ ਤੁਹਾਨੂੰ ਇਹ ਬੇਨਤੀ ਕਰਨ ਆਇਆ, ਲੋਕੋ ਇਕੱਠੇ ਹੋਵੋ। ਅਸੀਂ ਪੰਜਾਬ ਦੇ ਵਿੱਚ ਦੋ ਮੁੱਦਿਆਂ ਤੇ, ਸਮਾਜਿਕ ਪਰਿਵਰਤਨ ਤੇ ਆਰਥਿਕ ਮੁਕਤੀ, ਦੋ ਮੁੱਦਿਆਂ ਤੇ ਫੌਜ ਬਣਾ ਰਹੇ ਹਾਂ। ਉਹ ਫੌਜ ਜਿਹੜੀ ਦਲਿਤਾਂ ਪਛੜਿਆਂ ਦਾ, ਬਹੁਜਨ ਸਮਾਜ ਦਾ ਰਾਜਾ ਬਣਾਉਣ ਲਈ ਕੰਮ ਕਰੇਗੀ, ਜਿਹੜੀ ਰਾਜਾ ਬਣਾ ਕੇ ਬਹੁਜਨ ਸਮਾਜ ਨੂੰ ਖੁੱਡਿਆਂ ਚੋਂ ਕੱਢ ਕੇ ਮੁੱਖ ਮੁੱਖ ਕੁਰਸੀਆਂ ਤੇ ਬਿਠਾਉਣ ਦਾ ਕੰਮ ਕਰੇਗੀ। ਬਹੁਜਨ ਸਮਾਜ ਪਾਰਟੀ ਆਪਣੀ ਫੌਜ ਬਣਾਉਣ ਦੇ ਲਈ ਲੁਧਿਆਣੇ 'ਚ ਵੀ ਆਈ। ਢਾਈ ਟੋਟਰੂ ਜੰਗ ਨਹੀਂ ਜਿੱਤ ਸਕਦੇ। ਰਾਜਾ ਘਰ ਬੈਠਿਆ ਨਹੀਂ ਬਣਨਾ, ਰਾਜਾ ਜਮਾਉਣ ਲਈ ਜੰਗ ਲੜਨੀ ਪੈਂਦੀ ਆ। ਕੋ ਕਿਸੀ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਨਿਜ ਬਲ ਕਹਿੰਦੇ ਆਪਣੀ ਫੌਜ ਨੂੰ, ਤੇ ਢਾਈ ਟੋਟਰੂ, ਢਾਈ ਟੋਟਰੂਆਂ ਦੀ ਫੌਜ ਜੰਗ ਨਹੀਂ ਜਿੱਤ ਸਕਦੀ। ਜੰਗ ਜਿੱਤਣ ਲਈ ਫੌਜਾਂ ਲਸ਼ਕਰ ਤਿਆਰ ਕਰਨੇ ਪੈਂਦੇ ਆ। ਬਗਾਵਤ ਦੀ ਤਿਆਰੀ ਆ ਪੰਜਾਬ 'ਚ। ਬਹੁਜਨ ਸਮਾਜ ਬਗਾਵਤ ਕਰੇ, ਰਾਜ ਪਲਟਾ ਕਰੇ, ਕੁੱਲੀਆਂ ਵਾਲੇ ਲੋਕ ਮਹਿਲਾਂ ਤੇ ਕਬਜ਼ਾ ਕਰਨ ਦੀ ਤਿਆਰੀ ਕਰਨ, ਇਸ ਕੋਸ਼ਿਸ਼ ਵਿੱਚ ਲੱਗੇ ਹੋਏ ਆ। ਇਸੇ ਲੜੀ 'ਚ ਮੈਂ ਅੱਜ ਤੁਹਾਡੇ ਕੋਲ ਆਇਆ। ਤੁਹਾਡੇ ਤੋਂ ਬਾਅਦ ਮੇਰਾ ਅਗਲਾ ਪ੍ਰੋਗਰਾਮ ਮਲੇਰਕੋਟਲੇ ਦਾ ਆ ਔਰ ਮੈਂ ਲੇਟ ਹੈ। ਮੈਨੂੰ ਉਮੀਦ ਹੈ ਤੁਸੀਂ ਇਹਨਾਂ ਦੋ ਸ਼ਬਦਾਂ ਨੂੰ ਪ੍ਰਵਾਨ ਕਰਦੇ ਹੋਏ ਜਿਹੜੀ ਅੱਜ ਕਮੀ ਕਮਜ਼ੋਰੀ ਰਖਾਈ ਆ, ਇੱਕੀ ਤਰੀਕ ਨੂੰ ਇਸ ਕਮੀ ਕਮਜ਼ੋਰੀ ਨੂੰ ਦੂਰ ਕਰਕੇ ਸਾਰੇ ਤਨਦੇਹੀ ਨਾਲ ਕੰਮ ਕਰਕੇ ਪਾਰਟੀ ਦੇ ਪਾਰਟੀ ਨੂੰ ਜਿਤਾਉਣ ਲਈ ਲੱਗਣਗੇ, ਡਟਣਗੇ। ਤੁਹਾਡਾ ਸਾਰਿਆਂ ਦਾ ਸ਼ੁਕਰੀਆ। ਜੈ ਭੀਮ, ਜੈ ਭਾਰਤ।